ਹੁਣ ਗੱਲ ਇਸ ਤਰ੍ਹਾਂ ਹੈ, ਇੱਕ ASI ਨੂੰ ਜਿਹਦੇ ਕੋਲ ਇੱਕ ਗੈਂਗਸਟਰ ਦੇ ਸਿੱਧੇ ਪੈਸੇ ਜਮ੍ਹਾਂ ਹੋਏ, ਉਹ ਤੇ ਅੱਧਾ ਘੰਟਾ ਵੀ ਸਰਵਿਸ 'ਚ ਨਹੀਂ ਰਹਿਣਾ ਚਾਹੀਦਾ ਜੀ। He should have been immediately dismissed. Proceeding should have started against him.
ਇਹ ਮੈਨੂੰ ਕਾਫੀ ਡਿਸਟਰਬ ਕਰਦੀ ਹੈ ਚੀਜ਼, ਜਿਹੜਾ ਜਦੋਂ ਵਾੜ ਖੇਤ ਨੂੰ ਖਾਣ ਲੱਗ ਪਏ। ਸੋ ਉਹਦੇ ਵਿੱਚ ਜੇ ਸਦਨ ਦੀ ਸਹਿਮਤੀ ਹੋਵੇ ਤਾਂ ਡੀਜੀਪੀ ਪੰਜਾਬ ਨੂੰ ਇਹ ਹੁਕਮ ਕੀਤਾ ਜਾਵੇ ਸਦਨ ਵੱਲੋਂ ਕਿ FIR number 180 police station city Kotkapura ਦੇ ਸੰਬੰਧ ਵਿੱਚ ਕੱਲ ਤੱਕ ਪੂਰੀ ਰਿਪੋਰਟ ਲੈ ਕੇ ਆਉਣ। ਇੱਕ ਗੱਲ ਉਹਦੇ 'ਚ ਹੋਰ, ਉਹਨੂੰ ਮੀਡੀਆ 'ਚ ਨਹੀਂ ਜਾਣ ਦਿੱਤਾ ਗਿਆ। ਇਹ ਜਿਹੜੀ ਕ੍ਰਾਈਮ ਰਿਪੋਰਟ ਜਾਂਦੀ ਹੁੰਦੀ ਹੈ, ਜਿਹੜੀ ਰਿਪੋਰਟ ਗਈ ਹੈ, ਇਸ FIR ਨੂੰ ਮੀਡੀਆ ਦੇ ਵਿੱਚ ਨਹੀਂ ਜਾਣ ਦਿੱਤਾ ਗਿਆ। ਔਰ ਉਸ ਦਿਨ ਕਿਹੜੇ-ਕਿਹੜੇ ਪੋਲੀਟੀਸ਼ੀਅਨ ਨਾਲ ਉਸ ਅਫਸਰ ਦੀ ਜਿਹਦੇ ਤੇ ਮਤਲਬ FIR ਹੋਈ ਹੈ, ਗੱਲ ਹੋਈ, ਜਿਹਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਮੇਰਾ ਖਿਆਲ ਆਪਾਂ ਨੂੰ ਉਹਨਾਂ ਬਾਰੇ ਵੀ ਪਤਾ ਹੋਣਾ ਚਾਹੀਦਾ ਵੀ ਸਾਡੇ 'ਚ ਵੀ ਕਿਹੜੀਆਂ ਕਾਲੀਆਂ ਭੇਡਾਂ। ਸੋ ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਇਹ ਇਨਫੋਰਮੇਸ਼ਨ ਡੀਜੀਪੀ ਪੰਜਾਬ ਤੋਂ ਮੰਗ ਲਈ ਜਾਵੇ।
ਬਹੁਤ ਅੱਛਾ ਕਦਮ ਤੁਸੀਂ ਉਠਾ ਰਹੇ ਹੋ।
ਜੀ।
ਲੋਕ ਲੰਬਾ ਅਰਸਾ ਤੁਹਾਡੇ ਇਸ ਕਦਮ ਨੂੰ ਯਾਦ ਰੱਖਣਗੇ, ਬਟ ਲਾਰੈਂਸ ਬਿਸ਼ਨੋਈ ਨੂੰ ਵੀ ਵਿੱਚ ਹੀ ਰੱਖ ਲਈਏ। ਇੱਧਰ ਮਾਨਯੋਗ ਸਪੀਕਰ ਸਾਹਿਬ, ਤੁਸੀਂ ਤੇ ਇੰਨੇ ਚੰਗੇ ਹੋ ਜੀ, ਇੰਨਾ ਵਧੀਆ ਤੁਹਾਡਾ ਅੱਜ ਮੂਡ ਹੈ, ਸਾਰੇ ਪੰਜਾਬ ਨੂੰ ਇਹਦੇ ਤੋਂ ਲਾਭ ਮਿਲਣਾ ਹੈ।
ਹਾਂਜੀ।
ਬਲੈਕ ਸ਼ੀਪ ਦੇ ਅਗੇਂਸਟ ਐਕਸ਼ਨ ਹੋਣ ਵਾਲਾ ਹੈ, ਕਈ ਸਾਲਾਂ ਤੋਂ ਬਾਅਦ, ਦਹਾਕਿਆਂ ਤੋਂ ਬਾਅਦ। ਮੈਂ ਚਾਹਾਂਗਾ ਕਿ ਉਹ ਜਿਹੜਾ ਪੁਲਿਸ ਅਫਸਰ ਜਿਸ ਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਹੈ ਖਰੜ ਦੇ ਸੀਆਈਏ 'ਚ, ਜਿਹਨੇ ਆਪਣਾ ਫੋਨ ਦਿੱਤਾ, ਇੰਨਾ ਬੰਜਰ ਗੁਨਾਹ ਕੀਤਾ, ਉਸ ਨੂੰ ਵੀ ਇਸ ਦੇ ਵਿੱਚ ਹੀ, ਇਸੇ ਤੁਹਾਡੀ ਤਮੀਲਗੀ ਦੇ ਵਿੱਚ ਹੀ ਉਹਦਾ ਨਾਮ ਵੀ ਜੋੜ ਦਿੱਤਾ ਜਾਏ।
ਲੀਡਰ ਆਫ the opposition ਨੇ ਮਸਲਾ ਉਠਾਇਆਗਾ, ਉਹ ਆਲਰੇਡੀ ਮੈਟਰ ਜਿਹੜਾ ਆਨਰੇਬਲ ਹਾਈ ਕੋਰਟ ਦੇ ਅਧੀਨ, ਵਿਚਾਰ ਅਧੀਨ ਆ। ਸੋ ਮੈਟਰ ਸਬ ਜੁਡਾਈਸ ਆ, ਸਾਨੂੰ ਇਹਦੇ ਤੇ ਮੈਂ ਸਮਝਦਾ ਜ਼ਿਆਦਾ ਡਿਸਕਸ਼ਨ ਦੀ ਲੋੜ ਨਹੀਂ। ਆਨਰੇਬਲ ਹਾਈ ਕੋਰਟ ਜਿਹੜੀ ਆ, ਹਾਈ ਕੋਰਟ ਉਹਦੇ ਤੇ ਪਲੀਜ਼, ਹਾਈ ਕੋਰਟ ਦੇ ਅੰਦਰ ਮਾਮਲਾ ਪਲੀਜ਼ ਪਲੀਜ਼, ਹਾਈ ਕੋਰਟ ਜਿਹੜੀ ਆ, ਆਨਰੇਬਲ ਹਾਈ ਕੋਰਟ ਦੇ ਜੱਜ ਸਾਹਿਬਾਨ ਇਹਦੇ ਤੇ ਆਪਦੀ ਕੋਗਨੀਜੈਂਸ ਲੈਣੀ ਆ ਜਾਂ ਨਹੀਂ ਲੈਣੀ ਆ, ਉਹਨਾਂ ਦੀ ਕਾਲ ਆ, ਕਿਉਂਕਿ ਮਾਮਲਾ ਇੰਟਰ ਸਟੇਟ ਦਾ ਗਾ, ਨਾਟ ਇਨ ਪੰਜਾਬ।
ਠੀਕ। ਮੈਂ ਬਰੀਫ ਕਰ ਦਿੰਦਾ। ਮਾਨਯੋਗ ਚੀਮਾ ਸਾਹਿਬ, FM ਸਾਹਿਬ, ਮੈਂ ਤੇ ਰੂਲਿੰਗ ਦੇ ਦਿੰਦਾ,
ਉਹ ਸਟੇਟ ਦੇ ਅੰਦਰ ਰਾਜਸਥਾਨ ਵੀ ਆਉਂਦਾ, ਰਾਜਸਥਾਨ ਵੀ ਆਉਂਦਾਗਾ, ਉਹ ਸਟੇਟ 'ਚ ਰਾਜਸਥਾਨ ਵੀ ਆਉਂਦਾਗਾ, ਤੇ ਇਸ ਗੱਲ ਕਰਕੇ ਮੈਂ ਸਮਝਦਾ ਤੇ ਉਹ ਮੈਟਰ ਹਾਈ ਕੋਰਟ ਚ ਅਧੀਨ ਆ।
ਮੈਂ ਤੇ ਰੂਲਿੰਗ ਦੇ ਦਿੰਦਾ, ਮੈਂ ਤੇ ਰੂਲਿੰਗ ਦੇ ਦਿੰਦਾ। ਜਿਹੜੇ ਵੀ ਮਾਮਲੇ ਮਾਨਯੋਗ ਹਾਈ ਕੋਰਟ ਦੇ ਵਿਚਾਰ ਅਧੀਨ ਹੁੰਦੇ ਨੇ, ਸਾਡੇ ਜਿਹੜੇ ਕਾਨੂੰਨ ਹੈ ਉਹ ਇਹ ਕਹਿੰਦੇ ਵੀ ਵਿਧਾਨ ਸਭਾ 'ਚ ਡਿਸਕਸ ਨਹੀਂ ਹੋਣਗੇ। ਅੱਗੇ।
ਪਰ ਮੇਰੀ ਹੱਥ ਬੰਨ੍ਹ ਕੇ ਬੇਨਤੀ ਇਹ ਹੈ ਵੀ ਇਹ ਗਵਰਨੈਂਸ ਹੈ, ਗਵਰਨੈਂਸ ਉਹ ਹੁੰਦੀ ਹੈ ਜਿਹੜੀ ਆਟੋ ਮੋਡ ਦੇ ਵਿੱਚ ਹੋਵੇ, ਸਹੀ ਤਰੀਕੇ ਨਾਲ ਆਪਣੇ ਆਪ ਚੱਲਦੀ ਹੋਵੇ। ਉਹੋ ਜਿਹਾ ਮਕੈਨਿਜ਼ਮ ਬਣਾਉਣ ਵਾਲੇ ਪਾਸੇ ਚੱਲੋ ਜੀ। ਜੇ ਪਿਕ ਐਂਡ ਚੂਜ਼ ਆਪਾਂ ਐਗਜ਼ਾਮਪਲਾਂ ਦੇ ਉੱਪਰ ਕੰਮ ਕਰਨ ਲੱਗ ਗਏ ਤੇ ਫਿਰ ਤਾਂ ਰਾਜਨੀਤੀ ਚੱਲੀ ਜਾਣੀ ਹੈ, ਕੰਮ ਦੀ ਗੱਲ ਤਾਂ ਕੋਈ ਹੋਣੀ ਨਹੀਂ, ਉਸੇ ਗੱਲ 'ਚ ਉਲਝ ਕੇ ਰਹਿ ਜਾਂਗੇ। ਮੇਰੀ ਇਹ ਬੇਨਤੀ ਪ੍ਰਵਾਨ ਕਰ ਲਿਓ, ਬਾਕੀ ਜੋ ਤੁਹਾਡਾ ਹੁਕਮ ਉਹ ਸਿਰ ਮੱਥੇ।
ਠੀਕ।
ਹੁਣ ਗੱਲ ਇਸ ਤਰ੍ਹਾਂ ਹੈ, ਇੱਕ ASI ਨੂੰ ਜਿਹਦੇ ਕੋਲ ਇੱਕ ਗੈਂਗਸਟਰ ਦੇ ਸਿੱਧੇ ਪੈਸੇ ਜਮ੍ਹਾਂ ਹੋਏ, ਉਹ ਤੇ ਅੱਧਾ ਘੰਟਾ ਵੀ ਸਰਵਿਸ 'ਚ ਨਹੀਂ ਰਹਿਣਾ ਚਾਹੀਦਾ ਜੀ। He should have been immediately dismissed. Proceeding should have started against him.
ਤਾਂ ਮੈਂ ਇਹ ਸਮਝਦਾ ਕਿ ਇਹਦੇ ਵਿੱਚ ਤੁਸੀਂ ਸਿੱਧਾ ਕੋਈ ਹੁਕਮ ਜਾਰੀ ਕਰੋ, ਕੋਈ ਕਰਵਾਓ ਕਾਰਵਾਈ। ਤੇ ਨਾਲ ਹੀ ਇਹਦੇ ਨਾਲ ਨਾਲ ਜਿਹੜੀ ਵੇਖੋ ਮੈਂ ਗੱਲ ਬਿਸ਼ਨੋਈ ਦੀ ਕੀਤੀ ਸੀ, ਇੱਕ ਪੁਲਿਸ ਸਟੇਸ਼ਨ 'ਚ ਇੱਕ ਐਸਪੀ ਬੈਠ ਕੇ ਆਪਣੇ ਟੈਲੀਫੋਨ ਤੋਂ 1 ਘੰਟੇ ਦੀ ਇੰਟਰਵਿਊ ਕਰਵਾਉਂਦਾ, ਉਸ ਅਫਸਰ ਨੂੰ ਤੇ ਐਸਪੀ ਨੂੰ ਕਿਸੇ ਨੇ ਪੁੱਛਿਆ ਨਹੀਂ।
Thank
ਇੱਕ ਏਐਸਆਈ ਨੂੰ ਛੋਟੇ ਜਿਹੇ ਨੂੰ ਝਾੜ ਵੀ ਕੱਢਾਂਗੇ ਤੇ ਫਰਕ ਕੋਈ ਨਹੀਂ ਪਏਗਾ। ਜਾਂ ਤੇ ਜਿਹੜੀ ਇਹ ਕਾਰਵਾਈ should start from the top.
ਠੀਕ, Right,
ਹੁਣ ਚੀਫ ਮਿਨਿਸਟਰ ਸਾਹਿਬ ਨੂੰ ਦੋ ਸਵਾਲ ਪੁੱਛੇ, ਇਨਕਨਵੀਨੀਅੰਟ ਸਵਾਲ ਦਾ ਜਵਾਬ ਨਹੀਂ ਦਿੱਤਾ ਸਾ ਪ੍ਰਗਟ ਸਿੰਘ। ਬਾਬੇ ਤੇ ਐਕਸ਼ਨ 2.5 ਸਾਲਾਂ ਦਾ ਕਿਉਂ ਨਹੀਂ ਕੀਤਾ, ਉਹ ਕੀਤਾ ਨਹੀਂ।
thank you,
ਜਿਹੜਾ ਥੋੜਾ ਮੋਟਾ ਸੌਰ ਸਕਦਾ ਸੀ, ਅਗਲੇ ਹਫਤੇ 10 ਦਿਨ ਪਾ ਕੇ ਉੱਥੋਂ ਜਵਾਬ ਦੇ ਕੇ ਚਲੇ ਗਏ। ਸੋ ਇੱਥੇ ਕੰਮ ਹੀ ਇਸ ਕਿਸਮ ਦਾ ਚੱਲਦਾ। ਜਾਂ ਤੇ ਬਿਲਕੁਲ ਪੂਰਾ ਟਾਈਮ ਦਿਓ ਸਾਰਿਆਂ ਨੂੰ, 10-10 ਮਿੰਟ ਵੀ ਦਿਓ ਤਾਂ ਸਾਰਾ ਕੰਮ ਹੀ ਤੁਹਾਡੇ ਸਾਹਮਣੇ ਆ ਜਾਣਾ। ਤਾਂ ਮੇਰੀ ਗੁਜ਼ਾਰਿਸ਼ ਇੰਨੀ ਹੈ, ਇਸੇ ਗੱਲ ਕਾਰਨ ਹੀ ਮੈਂ ਰਿਕੁਐਸਟ ਕਰ ਰਿਹਾ ਸੀ ਕਿ ਜਿੰਨਾ ਵਕਤ ਵੱਧ ਦਓਗੇ, ਇੱਕ ਇੱਕ ਅਫਸਰ, ਇੱਕ ਇੱਕ ਮਹਿਕਮਾ, ਥ੍ਰੈਡ ਬੇਅਰ ਡਿਸਕਸ਼ਨ ਹੋਏਗੀ, ਤੁਹਾਡੇ ਸਾਹਮਣੇ ਆ ਜਾਏਗਾ ਸਰ।
Thank you. ਮੈਂ ਥੋੜੀ ਜੀ ਹਾਊਸ ਤੋਂ ਇਜਾਜ਼ਤ ਲੈਣੀ ਚਾਹੁੰਦਾ ਕਿ ਉਹ ਜਿਹੜਾ ਮਤਲਬ ਇਹ ਮੈਨੂੰ ਕਾਫੀ ਡਿਸਟਰਬ ਕਰਦੀ ਹੈ ਚੀਜ਼, ਜਿਹੜਾ ਜਦੋਂ ਵਾੜ ਖੇਤ ਨੂੰ ਖਾਣ ਲੱਗ ਪਏ। ਸੋ ਉਹਦੇ ਵਿੱਚ ਜੇ ਸਦਨ ਦੀ ਸਹਿਮਤੀ ਹੋਵੇ ਤਾਂ ਡੀਜੀਪੀ ਪੰਜਾਬ ਨੂੰ ਇਹ ਹੁਕਮ ਕੀਤਾ ਜਾਵੇ ਸਦਨ ਵੱਲੋਂ ਕਿ FIR number 180 police station city Kotkapura ਦੇ ਸਬੰਧ ਵਿੱਚ ਕੱਲ ਤੱਕ ਪੂਰੀ ਰਿਪੋਰਟ ਲੈ ਕੇ ਆਉਣ, ਪੂਰੀ ਰਿਪੋਰਟ ਲੈ ਕੇ ਆਉਣ ਔਰ ਉਹਦੇ 'ਚ 311 ਦੀ ਕਾਰਵਾਈ ਉਹਦੇ 'ਚ ਕਰ ਸਕਦੇ ਆ, ਨਹੀਂ ਕਰ ਸਕਦੇ, ਉਹਦੀ ਪੂਰੀ ਕਾਰਵਾਈ ਲੈ ਕੇ ਆਉਣ। ਔਰ ਇੱਕ ਗੱਲ ਉਹਦੇ 'ਚ ਹੋਰ, ਉਹਨੂੰ ਮੀਡੀਆ 'ਚ ਨਹੀਂ ਜਾਣ ਦਿੱਤਾ ਗਿਆ। ਇਹ ਜਿਹੜੀ ਇੱਕ ਕ੍ਰਾਈਮ ਰਿਪੋਰਟ ਜਾਂਦੀ ਹੁੰਦੀ ਹੈ, ਜਿਹੜੀ ਰਿਪੋਰਟ ਗਈ ਹੈ, ਇਸ FIR ਨੂੰ ਮੀਡੀਆ ਦੇ ਵਿੱਚ ਨਹੀਂ ਜਾਣ ਦਿੱਤਾ ਗਿਆ। ਔਰ ਉਸ ਦਿਨ ਕਿਹੜੇ ਕਿਹੜੇ ਪੋਲੀਟੀਸ਼ੀਅਨ ਨਾਲ ਉਸ ਅਫਸਰ ਦੀ ਜਿਹਦੇ ਤੇ ਮਤਲਬ FIR ਹੋਈ ਹੈ, ਗੱਲ ਹੋਈ, ਜਿਹਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਮੇਰਾ ਖਿਆਲ ਆਪਾਂ ਨੂੰ ਉਹਨਾਂ ਬਾਰੇ ਵੀ ਪਤਾ ਹੋਣਾ ਚਾਹੀਦਾ ਵੀ ਸਾਡੇ 'ਚ ਵੀ ਕਿਹੜੀਆਂ ਕਾਲੀਆਂ ਭੇਡਾਂ। ਸੋ ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਇਹ ਇਨਫੋਰਮੇਸ਼ਨ ਡੀਜੀਪੀ ਪੰਜਾਬ ਤੋਂ ਮੰਗ ਲਈ ਜਾਵੇ। ਇੱਕ ਮਿੰਟ ਜੀ, ਇੱਕ ਮਿੰਟ, ਮੈਂ ਅੱਜ ਤੇ ਲੈ ਲਈਏ ਜੀ, ਇਸ ਤੇ ਲੈ ਲਈਏ ਜੀ, ਫਿਰ ਆਪਾਂ ਦੇਖ ਲਾਂਗੇ ਜੀ। ਜੀ, thank you
ਬਹੁਤ ਅੱਛਾ ਕਦਮ ਤੁਸੀਂ ਉਠਾ ਰਹੇ ਹੋ, ਲੋਕ ਲੰਬਾ ਅਰਸਾ ਤੁਹਾਡੇ ਇਸ ਕਦਮ ਨੂੰ ਯਾਦ ਰੱਖਣਗੇ।
ਜੀ।
ਬਟ ਲਾਰੈਂਸ ਬਿਸ਼ਨੋਈ ਨੂੰ ਵੀ ਵਿੱਚ ਹੀ ਰੱਖ ਲਈਏ, ਉਸ ਅਫਸਰ ਦੀ ਕਾਰਵਾਈ ਵਿੱਚ ਹੀ ਪਈ ਹੈ ਨਾ ਜੀ, ਇੱਥੇ ਧਿਆਨ ਹੀ ਨਹੀਂ ਕਰਦੇ।
ਠੀਕ,
ਇੱਧਰ ਮਾਨਯੋਗ ਸਪੀਕਰ ਸਾਹਿਬ, ਤੁਸੀਂ ਤੇ ਇੰਨੇ ਚੰਗੇ ਹੋ ਜੀ, ਇੰਨਾ ਵਧੀਆ ਤੁਹਾਡਾ ਅੱਜ ਮੂਡ ਹੈ, ਸਾਰੇ ਪੰਜਾਬ ਨੂੰ ਇਹਦੇ ਤੋਂ ਲਾਭ ਮਿਲਣਾ ਹੈ।
ਹਾਂਜੀ ਹਾਂਜੀ,
ਬਲੈਕ ਸ਼ੀਪ ਦੇ ਅਗੇਂਸਟ ਐਕਸ਼ਨ ਹੋਣ ਵਾਲਾ ਕਈ ਸਾਲਾਂ ਤੋਂ ਬਾਅਦ, ਦਹਾਕਿਆਂ ਤੋਂ ਬਾਅਦ। ਮੈਂ ਚਾਹਾਂਗਾ ਕਿ ਉਹ ਜਿਹੜਾ ਪੁਲਿਸ ਅਫਸਰ ਜਿਸ ਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਹੈ ਖਰੜ ਦੇ ਸੀਆਈਏ 'ਚ, ਜਿਹਨੇ ਆਪਣਾ ਫੋਨ ਦਿੱਤਾ, ਇੰਨਾ ਬੰਜਰ ਗੁਨਾਹ ਕੀਤਾ, ਉਸ ਨੂੰ ਵੀ ਇਸ ਦੇ ਵਿੱਚ ਹੀ, ਇਸੇ ਤੁਹਾਡੀ ਤਮੀਲਗੀ ਦੇ ਵਿੱਚ ਹੀ ਉਹਦਾ ਨਾਮ ਵੀ ਜੋੜ ਦਿੱਤਾ ਜਾਏ।
ਚੀਮਾ ਸਾਹਿਬ ਕੋਈ ਗੱਲ ਕਹਿਣਾ ਚਾਹੁੰਦੇ ਨੇ?
ਇੱਕ ਮਿੰਟ ਪਲੀਜ਼। ਮਾਨਯੋਗ ਸਪੀਕਰ ਸਾਹਿਬ, ਤੁਹਾਡੇ ਕੋਲੇ, ਤੁਹਾਡੀ ਚੇਅਰ ਕੋਲੇ ਬਹੁਤ ਪਾਵਰਸ ਨੇ। ਤੁਸੀਂ ਕਿਸੇ ਵੀ ਆਫੀਸਰ ਤੋਂ ਕੋਈ ਵੀ ਰਿਪੋਰਟ ਜਿਹੜੀ ਆ ਉਹ ਕਾਲ ਕਰ ਸਕਦੇ ਹੋ, ਬੁਲਾ ਸਕਦੇ ਹੋ। ਸੋ ਮੈਂ ਸਮਝਦਾ ਇਸ ਲਈ ਸਦਨ ਦੀ ਸਹਿਮਤੀ ਦੀ ਕੋਈ ਜ਼ਿਆਦਾ ਜ਼ਰੂਰਤ ਨਹੀਂ ਹੈਗੀ। ਔਰ ਦੂਸਰਾ ਜਿਹੜਾ ਲੀਡਰ ਆਫ the opposition ਨੇ ਮਸਲਾ ਉਠਾਇਆਗਾ, ਉਹ ਆਲਰੇਡੀ ਮੈਟਰ ਜਿਹੜਾ ਆਨਰੇਬਲ ਹਾਈ ਕੋਰਟ ਦੇ ਅਧੀਨ ਵਿਚਾਰ ਅਧੀਨ ਆ। ਸੋ ਮੈਟਰ ਸਬ ਜੁਡਾਈਸ ਆ, ਸਾਨੂੰ ਇਹਦੇ ਤੇ ਮੈਂ ਸਮਝਦਾ ਜ਼ਿਆਦਾ ਡਿਸਕਸ਼ਨ ਦੀ ਲੋੜ ਨਹੀਂ। ਆਨਰੇਬਲ ਹਾਈ ਕੋਰਟ ਜਿਹੜੀ ਆ, ਹਾਈ ਕੋਰਟ ਉਹਦੇ ਤੇ ਪਲੀਜ਼, ਹਾਈ ਕੋਰਟ ਦੇ ਅੰਦਰ ਮਾਮਲਾ please please, high court ਜਿਹੜੀ ਆ, ਆਨਰੇਬਲ ਹਾਈ ਕੋਰਟ ਦੇ ਜੱਜ ਸਾਹਿਬਾਨ ਇਹਦੇ ਤੇ ਆਪਦੀ ਕੋਗਨੀਜੈਂਸ ਲੈਣੀ ਆ ਜਾਂ ਨਹੀਂ ਲੈਣੀ ਹੈ, ਉਹਨਾਂ ਦੀ ਕਾਲ ਆ, ਕਿਉਂਕਿ ਮਾਮਲਾ ਇੰਟਰ ਸਟੇਟ ਦਾ ਹੈਗਾ, ਨਾਟ ਇਨ ਪੰਜਾਬ।
ਠੀਕ, ਮੈਂ ਬਰੀਫ ਕਰ ਦਿੰਦਾ। ਮਾਨਯੋਗ ਚੀਮਾ ਸਾਹਿਬ, ਐਫਐਮ ਸਾਹਿਬ, ਮੈਂ ਤੇ ਰੂਲਿੰਗ ਦੇ ਦਿੰਦਾ,
ਉਹ ਸਟੇਟ ਦੇ ਅੰਦਰ ਰਾਜਸਥਾਨ ਵੀ ਆਉਂਦਾ, ਰਾਜਸਥਾਨ ਵੀ ਆਉਂਦਾਗਾ, ਉਹ ਸਟੇਟ 'ਚ ਰਾਜਸਥਾਨ ਵੀ ਆਉਂਦਾਗਾ, ਤੇ ਇਸ ਗੱਲ ਕਰਕੇ ਮੈਂ ਸਮਝਦਾ ਤੇ ਉਹ ਮੈਟਰ ਹਾਈ ਕੋਰਟ ਚ ਅਧੀਨ ਆ।
ਮੈਂ ਤੇ ਰੂਲਿੰਗ ਦੇ ਦਿੰਦਾ, ਮੈਂ ਤੇ ਰੂਲਿੰਗ ਦੇ ਦਿੰਦਾ। ਠੀਕ, ਜਿਹੜੇ ਵੀ ਮਾਮਲੇ ਮਾਨਯੋਗ ਹਾਈ ਕੋਰਟ ਦੇ ਵਿਚਾਰ ਅਧੀਨ ਹੁੰਦੇ ਨੇ, ਸਾਡੇ ਜਿਹੜੇ ਕਾਨੂੰਨ ਹੈ ਉਹ ਇਹ ਕਹਿੰਦੇ ਵੀ ਵਿਧਾਨ ਸਭਾ 'ਚ ਡਿਸਕਸ ਨਹੀਂ ਹੋਣਗੇ।
thank you ਜੀ।
ਅੱਗੇ thank you. Cheema, ਆਪਣੇ ਅਮਨ ਅਰੋੜਾ ਜੀ, ਪਲੀਜ਼ ਬੈਠੋ, ਬੈਠੋ। ਹੋ ਗਿਆ ਜੀ, ਹੋ ਗਿਆ, ਕਰਵਾ ਲਾ, ਬੈਠੋ, ਬੈਠੋ, ਬੈਠ, ਬੈਠ। ਅਮਨ ਅਰੋੜਾ ਜੀ, ਜੀ
ਸਪੀਕਰ ਸਾਹਿਬ, ਇਸ ਤਰ੍ਹਾਂ ਹੈ ਕਿ ਜੋ ਤੁਸੀਂ ਗੱਲ ਕੀਤੀ ਹੈ ਔਰ ਮੈਂ ਸਮਝਦਾ ਕਿ ਬਹੁਤ ਇੰਪੋਰਟੈਂਟ ਹੈ, ਬਹੁਤ ਵਜ਼ਨ ਵਾਲੀ ਹੈ ਔਰ ਇਸ ਚੀਜ਼ ਦੇ ਉੱਪਰ ਕੰਮ ਕਰਨ ਦੀ ਲੋੜ ਹੈ ਔਰ ਸਾਰੇ ਸਾਥੀਆਂ ਨੇ ਉਹਦੇ ਉੱਪਰ ਕੰਸਰਨ ਵੀ ਸ਼ੋਅ ਕੀਤਾ ਹੈ। ਪਰ ਉਹਦਾ ਇੱਕ, ਪਲੀਜ਼ let me complete ਜੀ। ਸਰ, ਉਹਦੇ 'ਚ ਮੇਰੀ ਬੇਨਤੀ ਇਹ ਹੈ ਕਿ ਤੁਹਾਡਾ ਕੰਸਰਨ ਆਪਣੇ ਸਾਰਿਆਂ ਦਾ ਹੀ, ਸਾਰਾ ਪੰਜਾਬ ਬੈਠਾ ਤੇ ਸਾਰਿਆਂ ਦਾ ਕੰਸਰਨ ਬਿਲਕੁਲ ਜਾਇਜ਼ ਹੈ, ਪਰ ਮੈਂ ਉਹਦੇ 'ਚ ਇੱਕ ਬੇਨਤੀ ਤੁਹਾਨੂੰ ਜ਼ਰੂਰ ਕਰੂੰਗਾ, ਤੁਹਾਡੇ ਕੋਲ you have all the powers, ਤੁਸੀਂ ਜਿਹੜੇ ਮਰਜ਼ੀ ਅਫਸਰ ਜਿਹੜੀ ਮਰਜ਼ੀ ਰਿਪੋਰਟ ਨਾਲ ਮੰਗਵਾਓ, ਪਰ ਉਹਦੇ ਵਿੱਚ ਇਹ ਸਿਰਫ ਇੱਕ ਇੱਕ ਇੰਸਟੈਂਸ ਹੋਊਗਾ।
ਠੀਕ ਹੈ, ਡਨ ਡਨ, ਮੈਂ ਚੇਅਰ ਮੰਗਾ ਲੇਗੀ।
ਇਹੋ ਜਿਹੇ ਹੋ ਸਕਦਾ ਹੈ ਹਜ਼ਾਰਾਂ ਸੈਂਕੜੇ ਇੰਸੀਡੈਂਟ ਹੋਣ ਜਿਹੜੇ ਕਿ ਧਿਆਨ 'ਚ ਨਾ ਆਪਣੇ ਲੋਕਾਂ ਦੇ ਆਉਂਦੇ ਹੋਣ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇੱਕ ਪਾਰਟਿਕੂਲਰ ਇੰਸੀਡੈਂਟ ਦੇ ਉੱਪਰ ਆਪਾਂ ਕੰਮ ਕਰਨ ਦੀ ਬਜਾਏ ਤੁਸੀਂ ਜਿਹੜੇ ਕੋਈ ਤੁਹਾਨੂੰ ਦੋ ਚਾਰ ਮੈਂਬਰ ਸਾਰੇ ਠੀਕ ਲੱਗਦੇ ਨੇ, ਉਹਦੇ ਉੱਪਰ ਇੱਕ ਇਹੋ ਜਿਹਾ ਟੋਟੈਲਿਟੀ ਦੇ ਵਿੱਚ ਇੱਕ ਇਹੋ ਜਿਹਾ ਮਕੈਨਿਜ਼ਮ ਬਣਾ ਲਓ, ਸੀਐਮ ਸਾਹਿਬ ਨਾਲ ਸਲਾਹ ਕਰਕੇ, ਬਾਜਵਾ ਸਾਹਿਬ ਨਾਲ ਸਲਾਹ ਕਰਕੇ, ਵੀ ਜਿੱਥੇ ਇਹੋ ਜਿਹੀ ਕੋਈ ਵਿਜ਼ੀਬਲ ਐਸਟੈਬਲਿਸ਼ਡ ਕਰਪਸ਼ਨ ਹੁੰਦੀ ਹੈ, ਕੋਈ ਨੈਕਸਸ ਜਾਪਦਾ ਹੈ, ਕੋਈ ਮਾਫੀਆ ਜਾਪਦਾ ਹੈ, ਉਹ ਉਹੋ ਜਿਹਾ ਇੱਕ ਮਕੈਨਿਜ਼ਮ ਬਣਾਉਣ ਵਾਲੇ ਪਾਸੇ ਚੱਲ ਪਓ। ਜੇ ਕੱਲੀਆਂ ਕੱਲੀ ਐਗਜ਼ਾਮਪਲਾਂ ਲਿਆਉਣ ਲੱਗ ਗਏ ਨਾ ਜੀ ਆਪਾਂ, that will open a Pandora box. ਔਰ ਜਿਹੜੇ ਆਪਣੇ ਲੋਕਾਂ ਦੇ ਦੂਜੇ ਬਾਕੀ ਕੰਮ ਨੇ, ਮੈਨੂੰ ਕੋਈ ਦਿੱਕਤ ਨਹੀਂ ਹੈ, ਬੋਲੋ, 2 ਦਿਨ ਨੇ, 2 ਦਿਨ ਨੇ, ਸਾਰੇ ਦਾ ਸਾਰਾ ਕੰਮ ਇਸੇ ਕੰਮ ਦੇ ਵਿੱਚ ਨਿਕਲ ਜੂਗਾ। ਪਰ ਮੇਰੀ ਹੱਥ ਬੰਨ੍ਹ ਕੇ ਬੇਨਤੀ ਇਹ ਹੈ ਵੀ ਇਹ ਗਵਰਨੈਂਸ ਹੈ, ਗਵਰਨੈਂਸ ਉਹ ਹੁੰਦੀ ਹੈ ਜਿਹੜੀ ਆਟੋ ਮੋਡ ਦੇ ਵਿੱਚ ਹੋਵੇ, ਸਹੀ ਤਰੀਕੇ ਨਾਲ ਆਪਣੇ ਆਪ ਚੱਲਦੀ ਹੋਵੇ। ਉਹੋ ਜਿਹਾ ਮਕੈਨਿਜ਼ਮ ਬਣਾਉਣ ਵਾਲੇ ਪਾਸੇ ਚੱਲੋ ਜੀ। ਜੇ ਪਿਕ ਐਂਡ ਚੂਜ਼ ਆਪਾਂ ਐਗਜ਼ਾਮਪਲਾਂ ਦੇ ਉੱਪਰ ਕੰਮ ਕਰਨ ਲੱਗ ਗਏ ਤੇ ਫਿਰ ਤਾਂ ਰਾਜਨੀਤੀ ਚੱਲੀ ਜਾਣੀ ਹੈ, ਕੰਮ ਦੀ ਗੱਲ ਤਾਂ ਕੋਈ ਹੋਣੀ ਨਹੀਂ, ਉਸੇ ਗੱਲ 'ਚ ਉਲਝ ਕੇ ਰਹਿ ਜਾਵਾਂਗੇ। ਮੇਰੀ ਇਹ ਬੇਨਤੀ ਪ੍ਰਵਾਨ ਕਰ ਲਿਓ, ਬਾਕੀ ਜੋ ਤੁਹਾਡਾ ਹੁਕਮ ਉਹ ਸਿਰ ਮੱਥੇ ਪਰ।
ਠੀਕ, ਡਨ ਜੀ। ਸ਼੍ਰੀ ਦਿਨੇਸ਼ ਚੱਢਾ ਜੀ। ਆਪਾਂ ਕਰ ਲੈਂਦੇ ਹਾਂ ਜੀ, ਤੁਸੀਂ ਇੱਥੇ ਹੀ ਆਪਾਂ ਕਰ ਲਾਂਗੇ ਜੀ, ਕਰ ਲਾਂਗੇ, will do it ਜੀ।
ਮਾਨਯੋਗ ਸਪੀਕਰ ਸਾਹਿਬ, ਮੈਂ ਸਰਕਾਰ ਦਾ ਧਿਆਨ ਮਾਤ ਭਾਸ਼ਾ ਪੰਜਾਬੀ ਦੇ ਨਾਲ ਜੁੜੇ ਇੱਕ ਅਹਿਮ ਮਸਲੇ ਵੱਲ ਦਿਵਾਉਣਾ ਚਾਹੁੰਦਾ ਕਿ ਪਿਛਲੇ ਸਮਿਆਂ ਦੇ ਵਿੱਚ ਜਿਹੜੇ ਸੂਬੇ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਲਾਗੂ ਕਰਨ ਦੇ ਲਈ ਕਾਨੂੰਨ ਬਣੇ ਨੇ, ਚਾਹੇ ਪੰਜਾਬੀ ਭਾਸ਼ਾ ਐਕਟ ਹੈ।